ਇੱਕ ਦੇਸ਼ ਪੱਧਰ ਦੇ ਪਾਵਰਲਿਫਟਿੰਗ ਦੇ ਖਿਡਾਰੀ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦਰਅਸਲ ਮਾਮੂਲੀ ਜਿਹੀ ਗੱਲ ਤੋਂ ਲੜਾਈ ਝਗੜਾ ਹੁੰਦਾ ਤੇ ਲੜਾਈ ਝਗੜਾ ਇੱਥੋਂ ਤੱਕ ਕਿ ਵੱਧ ਜਾਂਦਾ ਕਿ ਉਸ ਪਾਵਰਲਿਫਟਿੰਗ ਦਾ ਖਿਡਾਰੀ ਹੁੰਦਾ ਜਿਹੜਾ rohit dhankar, ਉਸ ਨੂੰ ਰਸਤੇ ਦੇ ਵਿੱਚ ਘੇਰ ਕੇ ਤਕਰੀਬਨ 15 ਤੋਂ 20 ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ, ਮੌਤ ਦੇ ਘਾਟ ਉਤਾਰ ਦਿੱਤਾ। ਦਰਅਸਲ ਹਰਿਆਣੇ ਦਾ ਇਹ ਖਿਡਾਰੀ ਸੀ, 7 ਵਾਰ ਪਾਵਰਲਿਫਟਿੰਗ ਦੇ ਵਿੱਚ ਰਾਸ਼ਟਰੀ ਪੱਧਰ ਦੇ ਉੱਪਰ ਜਿਹੜਾ ਚੈਂਪੀਅਨ ਰਹਿ ਚੁੱਕਿਆ। ਦਰਅਸਲ ਇੱਕ ਜਿਹੜਾ ਰਿਸ਼ਤੇਦਾਰੀ ਦੇ ਵਿੱਚ ਵਿਆਹ ਸਮਾਗਮ ਦੇ ਉੱਪਰ ਗਿਆ ਹੁੰਦਾ, ਪਰ ਉਸ ਵਿਆਹ ਸਮਾਗਮ ਦੇ ਵਿੱਚ ਕੁਝ ਨੌਜਵਾਨ ਲੜਕੀਆਂ ਦੇ ਕੋਲ ਖੜ ਕੇ ਗਾਲੀ ਗਲੋਚ ਕਰ ਰਹੇ ਹੁੰਦੇ ਨੇ, ਪਰ ਉਹਨਾਂ ਨੂੰ ਜਦੋਂ ਇਸ rohit dhankar ਨਾਂ ਦਾ ਜਿਹੜਾ ਨੌਜਵਾਨ ਰੋਕਣ ਦੀ ਕੋਸ਼ਿਸ਼ ਕੀਤੀ, ਮਾਮੂਲੀ ਲੜਾਈ ਝਗੜਾ ਹੋ ਜਾਂਦਾ, ਪਰ ਮੌਕੇ ਤੇ ਤਾਂ ਲੜਾਈ ਝਗੜਾ ਸ਼ਾਂਤ ਹੋ ਜਾਂਦਾ। ਤਾਂ ਜਦੋਂ ਵਿਆਹ ਸਮਾਗਮ ਤੋਂ ਘਰ rohit dhankar ਜਾ ਰਿਹਾ ਹੁੰਦਾ ਤੇ ਰਸਤੇ ਦੇ ਵਿੱਚ ਉਹਨਾਂ ਹੀ ਨੌਜਵਾਨਾਂ ਨੇ ਘੇਰ ਕੇ ਜਿਹੜੀ rohit dhankar ਦੀ ਕੁੱਟਮਾਰ ਕੀਤੀ। ਹਾਲਾਂਕਿ ਰੋਹਿਤ ਦਾ ਇੱਕ ਸਾਥੀ ਜਤਨ ਵੀ ਨਾਲ ਹੁੰਦਾ, ਮੌਕੇ ਤੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ, ਮੌਕੇ ਤੋਂ ਫਰਾਰ ਹੋ ਜਾਂਦਾ, ਪਰ ਇਕੱਲੇ rohit dhankar ਨੂੰ 15 ਤੋਂ 20 ਨੌਜਵਾਨਾਂ ਨੇ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤੇ ਹੁਣ ਇਸ ਵਕਤ ਜਿਹੜਾ ਪਰਿਵਾਰ ਆ ਬੇਹੱਦ ਸਦਮੇ ਦੇ ਵਿੱਚ ਆ। ਉਹ ਜਿਹੜਾ rohit dhankar, ਜਿਸ ਦੇ ਪਿਤਾ ਦੀ ਪਹਿਲਾਂ ਮੌਤ ਹੋ ਚੁੱਕੀ ਆ, ਪਰਿਵਾਰ ਦਾ ਇਕਲੌਤਾ ਮਾਂ ਤੇ ਭੈਣ ਦਾ ਇਕਲੌਤਾ ਸਹਾਰਾ ਸੀ, ਤੇ ਇਸ ਵਕਤ ਇੱਕ ਲੜਕੀ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ, ਵਿਆਹ ਸਮਾਗਮ ਦੇ ਵਿੱਚ ਮਾਹੌਲ ਸ਼ਾਂਤ ਕਰਨ ਦੇ ਚੱਕਰਾਂ ਦੇ ਵਿੱਚ ਨੌਜਵਾਨਾਂ ਨੇ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ।